ਪੁਰਸ਼ਨੀ ਵੀਰ ਜੀ ਕੱਲ 5:00 ਵਜੇ ਆਏ ਜੀ ਆਪਦੇ ਪੇਕਿਆਂ ਤੋਂ 5:00 ਵਜੇ ਆ ਕੇ ਬਸ ਘਰੇ ਚਾਹ ਪਾਣੀ ਪੀਤਾ ਉਹਦੇ ਬਾਅਦ ਹੀ ਖਾਣਾ ਖੋਣਾ ਆਪਣਾ ਖਾਣਾ ਖੋਣਾ ਖਾਧਾ ਖਾਣਾ ਖੋਣਾ ਖਾਣ ਤੋਂ 5 ਕਿ ਮਿੰਟ ਬਾਅਦ ਤੇ ਬਸ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਉਹਦੇ ਵਿੱਚ ਜੋ ਗਲਾਸ 'ਚ ਥੋੜੀ ਬਚੀ ਉਹ ਚੱਕ ਕੇ ਛੋਟੀ ਕੁੜੀਏ ਸੋਹਰੇ ਮੋਂ ਨੂੰ ਲਾਤੀ ਸਾਨੂੰ 5 ਕਿ ਮਿੰਟ ਬਾਅਦ ਪਤਾ ਲੱਗਿਆ ਕਿ ਕੋਈ ਨਾ ਕੋਈ ਚੀਜ਼ ਨੇ ਖਾਧਿਆ ਸਮੈਲ ਆਉਣ ਲੱਗ ਜਾਂਦੀ ਹੈ ਤੇ ਨਾਲ ਦੀ ਨਾਲੇ ਸੀ ਇੱਥੇ ਆਪਣੇ ਅਰਜੀਵ ਗੁਪਤਾ ਹਸਪੀਟਲ ਆਈ ਉੱਥੇ ਲੈ ਗਈ ਚਲੋ ਡਾਕਟਰ ਸਾਹਿਬ ਨੇ ਜਿੰਨੀ ਆਪਣੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਬਚਾਉਣ ਦੀ ਉਸ ਤੋਂ ਬਾਅਦ ਪਟਿਆਲੇ ਰੈਫਰ ਕਰਤਾ ਉਹਨਾਂ ਨੂੰ ਜੀ ਤੇ ਰਾਤ तकरीबन 22:00 ਵਜੇ ਉਹਨਾਂ ਦੀ ਡੈਥ ਹੋ ਗਈ ਜੀ ਕੀ ਕਾਰਨ ਕੀ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਜੀ ਕੁਝ ਵੀ ਨਹੀਂ ਸੀ ਜੀ ਘਰ ਦਾ ਮਾਹੌਲ ਨਹੀਂ ਕਿ ਮਾੜਾ ਹੀ ਹੋਣ ਕੋਈ ਦਿੱਕਤ ਕਿਸੇ ਗੱਲ ਦੀ ਕੋਈ ਐ ਨਹੀਂ ਵੀ ਪਰਿਵਾਰ ਦਾ ਕਲੇਸ਼ ਹੋਊਗਾ ਨਾ ਪਰਿਵਾਰ 'ਚ ਬਹੁਤ ਆਪਸੀ ਪਿਆਰ ਆ ਇਸੇ ਚੀਜ਼ ਦੀ ਕੋਈ ਤੰਗੀ ਨਹੀਂ ਜੀ। ਤਾਂ ਪੇਕੀ ਕੀ ਕਾਰਨ ਕਰਤੀ ਗਈ? ਇੱਕ ਉਹਨਾਂ ਦੇ ਫਾਦਰ ਸਾਹਿਬ ਦਾ ਆਪਰੇਟ ਹੋਇਆ ਸੀ ਜੀ ਸਟੰਟ ਪਾਇਸੇ ਤੰਨੇ ਜੀ। 5 ਦਿਨਾਂ ਤੋਂ ਉਹ ਆਪਣੇ ਪੇਕੀ ਸੀ ਜੀ। ਤਾਂ ਕੱਲ੍ਹ ਹੀ ਆਏ ਸੀ। ਕੱਲ੍ਹ ਹੀ ਆਏ ਸੀ ਜੀ ਹਾਂਜੀ ਹਾਂਜੀ। ਤਾਂ ਲੱਗਦਾ ਕਿਉਂ ਜਿਹੜਾ ਤੁਹਾਡੇ ਮਪਾ ਵੀ ਕੀ ਲੱਗਦਾ ਵੀ ਜਿਹੜਾ ਅੱਜ ਹਾਂ ਉਹਨਾਂ ਨੇ ਇਹ ਪਤਾ ਨਹੀਂ ਗੱਲ ਸਮਝ ਤੋਂ ਬਾਅਦ ਜ਼ਿਆਦਾ ਕੋਈ ਉਹਨੂੰ ਆਪਣੇ ਪੇਕੇ ਕਰਦੀ ਹੋ ਪਰੇਸ਼ਾਨੀ ਲੱਗੀ ਜੀ ਕਿਸਾ। ਹੂੰ ਹੂੰ। ਇਤਨਾ ਕੀ ਪ੍ਰੋਬਲਮ ਕਿਸੇ ਗੱਲ ਦੀ ਹੋਈ ਨਹੀਂ ਜੀ। ਇਹ ਗੱਲਬਾਤ ਤੁਹਾਨੂੰ ਬਾਅਦ। ਨਹੀਂ ਨਹੀਂ ਦੱਸ ਦਿੰਦੀ ਫੇਰ ਵੀਰ ਜੀ ਇੱਥੋਂ ਤੱਕ ਨਾਪ ਤਕਾਨੂੰ ਆਉਂ ਮੈਂ ਤੁਹਾਨੂੰ ਆਪਦੇ ਕਰੇ ਛੋਟੀ ਪੜਾਈ ਨਹੀਂ ਆਪਣੀ 30 ਸਮਝਾ ਸੀ ਜੀ ਤੇ ਮੈਨੂੰ ਵੀ ਉਹ ਆਪ ਦਾ ਬਾਪ ਹੈ ਸਮਝ ਨਹੀਂ ਸੀ ਜੀ ਵੀ ਮੇਰੇ ਫਾਦਰ ਸਾਹਿਬ ਨੇ ਤੇ ਵੀਰ ਜੀ ਬਹੁਤ ਮਾੜਾ ਹੋਇਆ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਇਹ ਛੋਟੀ ਗੁੜੀਆ ਵੀਰ ਜੀ 8 ਸਾਲ ਦੀ ਸੀ ਸਾਰੇ ਮਹੱਲੇ ਦੀ ਬੜੀ ਲਾਡਲੀ ਧੀ ਸੀ ਉਹ ਬਹੁਤ ਟੈਲੀਜੈਂਟ ਗੋਡ ਮੈਡਲਿਸਟ ਸੀ ਕੁੜੀ ਉਹ ਕੋਈ ਅਜਿਹਾ ਉਹਨਾਂ ਦੀ ਪਰੇਸ਼ਾਨੀ ਹੋਣੀ ਕਿਉਂਕਿ ਛੋਟੀ ਬੱਚੀ ਤੱਕ ਨੂੰ ਨਾ ਨਾ ਜੀ ਬੱਚੀ ਨਾਲ ਕੋਈ ਪਰੇਸ਼ਾਨੀ ਨਹੀਂ ਉਹ ਤਾਂ ਬਸ ਉਹਨੇ ਪਤਾ ਨਹੀਂ ਕੀ ਸਮਝ ਤੋਂ ਬਾਹਰ ਆ ਵੀ ਆਪ ਪਿੱਤੀ ਨਾਲ ਦੀ ਨਾਲੇ ਛੋਟੀ ਬੱਚੀ ਦੇ ਮੂੰਹ ਨੂੰ ਲਾਤਾ ਗਲਾਸ ਹੋਈ ਤੇ ਛੋਟੀ ਬੱਚੀ ਨੇ 2-3 ਮਿੰਟ ਬਾਅਦ ਮੈਨੂੰ ਦੱਸਿਆ ਵੀ ਡਾਡੀ ਮੈਂ ਵੀ ਮੰਮੀ ਨੇ ਕੋਈ ਕੌੜੀ ਚੀਜ਼ ਮੇਰੇ ਮੂੰਹ ਚ ਪਾਤੀ ਬਹੁਤ ਮਾੜਾ ਹੋਇਆ ਬਾਈ ਜੀ ਘਰ ਪਟਿਆ ਗਿਆ ਸਾਡਾ ਬਿਲਕੁਲ ਬਹੁਤ ਜ਼ਿਆਦਾ ਲਾ ਪੂਰਾ ਹੋਣਾ ਘਟਾਈ ਪਰਿਵਾਰ ਦਾ ਇਹ ਨਹੀਂ ਪੂਰਾ ਹੋ ਸਕਦਾ ਘਰ ਮੁਧਾ ਬਚ ਗਿਆ ਬਿਲਕੁਲ ਜੀ